ਆਪਣੀ ਲਾਈਨ ਚ ਦੌੜੋ ਬਈ, ਜਿਹੜੀ ਤੁਹਾਨੂੰ ਲਾਈਨ ਦਿੱਤੀ ਹੋਈ ਹੈ। ਤਾੜੀਆਂ ਮਾਰ ਕੇ ਇਹਨਾਂ ਦੀ ਹੌਸਲਾ ਅਫਜ਼ਾਈ ਕਰੋ ਬਈ।
ਹਾਂ, ਕਦੀ ਦਿਲ ਦੇ ਵਰਕੇ ਫੋਲ ਵੇ ਉੱਤੇ ਮੇਰਾ ਨਾਂ ਤੇ ਨਹੀਂ ਲਿਖਿਆ। ਉਹ ਬੜੀਆਂ ਚੀਕਾਂ ਤੇਰੀਆਂ ਛੋਟੇ ਜਿਹਾ।
ਲੋਕ ਗਾਇਕ ਜਿਹਦੀਆਂ ਮੁਰਕਰੀਆਂ ਤੇ ਗਰਾਰੀਆਂ ਤੋਂ ਕਈਆਂ ਕਲਾਕਾਰਾਂ ਦਾ ਦਿਲ ਘਬਰਾਉਂਦੇ, ਇਰਾਦੇ ਕਮਜ਼ੋਰ ਹੋ ਜਾਂਦੇ ਨੇ। ਕਮਲ ਖਾਨ ਦਾ ਸਰਬਜੀਤ ਸਿੰਘ ਨੀਟੂ ਵੱਲੋਂ, PB ਛੱਬੀ ਨਿਊਜ਼ ਚੈਨਲ ਦੀ ਸਾਰੀ ਟੀਮ ਵੱਲੋਂ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ। ਇਹਨਾਂ ਕੋਲ ਸਮਾਂ ਵੀ ਘੱਟ ਹੁੰਦਾ ਜੀ, ਬਹੁਤ ਵੱਡੇ ਵੱਡੇ ਪਲੇਟਫਾਰਮ ਤੇ ਪਰਫਾਰਮ ਕਰਦੇ ਨੇ, ਅਸੈਸਮੈਂਟ ਕਰਦੇ ਨੇ। ਅੱਜ ਦੇ ਮੌਸਮ ਬਾਰੇ ਠੀਕ ਸਮੇਂ ਦੇ ਸਾਡੇ
ਬਹੁਤ ਜ਼ਿਆਦਾ ਤਾਰੀਫ ਕਰਨੀ
ਹਾਂ, ਬੋਲੋ।
ਤੁਹਾਡੇ ਪਿਆਰ ਲਈ, ਪਰ ਬਣਾਉਣ ਵਾਲੇ ਪੰਜਾਬ ਤੁਹਾਡੇ ਸਾਡੇ ਪੰਜਾਬ ਦੇ ਪੰਜਾਬ ਪੁਲਿਸ ਦੇ ਮੈਨੂੰ ਮਾਣ ਹੈ ਕਿ ਮੈਂ ਪੰਜਾਬ 'ਚ ਪੈਦਾ ਹੋਇਆ ਤੇ ਤਾਂ ਜ਼ਿੰਦਗੀ ਜੇ ਰੱਬ ਨੇ ਸਾਥ ਛੱਡਿਆ ਤਾਂ ਜ਼ਿੰਦਗੀ ਪੰਜਾਬ ਪੁਲਿਸ ਦੀ ਸੇਵਾ ਕਰਨੀ ਹੈ। ਔਰ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ, ਦੇ ਵਿੱਚ S S P madam ਔਰ ਪੰਜਾਬ ਪੁਲਿਸ ਦੇ ਐਸ ਕਰਮਚਾਰੀ, ਨਸ਼ਿਆਂ ਤੋਂ ਪੰਜਾਬ ਪੁਲਿਸ ਨੂੰ ਚੈਨਲ, ਮੈਨੂੰ ਲੱਗਦਾ ਕਿ ਇਹ ਜਿਹੜਾ ਪੰਜਾਬ ਪੁਲਿਸ ਦਾ ਅੱਜ ਆਪਾਂ ਪ੍ਰੋਗਰਾਮ ਹੈ, ਇਹਦੇ ਵਿੱਚ ਆਪਾਂ ਸਾਰਿਆਂ ਨੂੰ ਨਿਕਲਣਾ ਜਾਂ ਤੁਹਾਡੇ ਕੋਲ, ਤੁਹਾਡੇ ਚੈਨਲ ਮਾਧਿਅਮ, ਮੇਰੇ ਕੋਲ ਸਟੇਜ ਮਾਧਿਅਮ, ਹਰ ਬੰਦਾ ਕਿਤੇ ਨਾ ਕਿਤੇ ਵਰਗ ਦੇ ਵਿੱਚ ਜਦੋਂ ਘਰੋਂ ਨਿਕਲਦਾ ਤਾਂ ਕਿਤੇ ਨਾ ਕਿਤੇ ਦਸ, ਪੰਦਰਾਂ, ਵੀਹ, ਚਾਲੀ ਤਾਂ ਮਿਲਦਾ ਹੀ ਹੈ। ਤੇ ਮੈਂ ਬੇਨਤੀ ਕਰਦਾ ਉਹਨਾਂ ਸਾਰਿਆਂ ਨੂੰ ਕਿ ਆਪਾਂ ਸਾਰੇ ਜਣੇ ਇਸ ਮੁਹਿੰਮ ਦੇ ਵਿੱਚ ਉਤਰੀਏ, ਆਪਣੇ ਪੰਜਾਬ ਨੂੰ ਸੋਹਣਾ ਬਣਾਈਏ। ਸਾਡੇ ਪੰਜਾਬ ਨੂੰ ਜਿਹੜੀਆਂ ਨਜ਼ਰਾਂ, ਜਿਹੜੀਆਂ ਲੱਗੀਆਂ ਹੋਈਆਂ ਨੇ, ਉਹ ਖਤਮ ਹੋਣ। ਇੱਕ ਤਾਂ ਸਾਡਾ ਪੰਜਾਬ ਦਾ ਯੂਥ ਹੈ, ਜਿਹੜੇ ਸਾਡੇ ਛੋਟੇ ਛੋਟੇ ਬੱਚੇ ਆ, ਉਹਨਾਂ ਨੇ ਅੱਜ ਪਾਰਟੀਸਪੇਟ ਕੀਤਾ, ਉਹਨਾਂ ਨੇ ਉਹਨਾਂ ਦੇ ਜਜ਼ਬੇ ਨੂੰ ਸਲਾਮ ਹੈ, ਉਹਨਾਂ ਦੀ ਮਿਹਨਤ ਨੂੰ ਸਲਾਮ ਹੈ, ਉਹਨਾਂ ਦੇ ਮਾਪਿਆਂ ਨੂੰ ਸਲਾਮ ਹੈ। ਪਰ ਮੈਨੂੰ ਲੱਗਦਾ ਕਿ ਸਾਨੂੰ ਸਾਰਿਆਂ ਨੂੰ ਹੀ ਇਸ ਮੁਹਿੰਮ ਦੇ ਵਿੱਚ ਆਉਣਾ ਪੈਣਾ। ਇਕੱਲੇ ਮੇਰੇ ਕਹਿਣ ਨਾਲ, ਤੁਹਾਡੇ ਕਹਿਣ ਨਾਲ ਜਾਂ ਕਿਸੇ ਅਸੀਂ ਕੋਈ ਮੁਲਾਜ਼ਮ ਬੈਠੇ ਜਿਹੜੇ ਪੁਲਿਸ ਮੁਲਾਜ਼ਮ ਉਹ ਕਰਨਗੇ ਨਹੀਂ, ਜਾਂ ਪੰਜਾਬ ਸਰਕਾਰ ਕਰੇਗੀ ਨਹੀਂ, ਜਾਂ ਕੋਈ ਹੋਰ ਸਰਕਾਰ ਕਰੇਗੀ, ਜਾਂ ਕੋਈ ਹੋਰ ਐਕਸ ਵਾਈ ਜ਼ੈਡ, ਆਪਾਂ ਕਿਸੇ ਨੂੰ ਖਤਮ ਨਹੀਂ ਕਰ ਸਕਦੇ। ਮੈਨੂੰ ਲੱਗਦਾ ਸਾਡਾ ਪੰਜਾਬ ਹੈ, ਅਸੀਂ ਪੰਜਾਬ ਦੇ ਵਿੱਚ ਲੋਕ ਹਾਂ, ਅਸੀਂ ਪੰਜਾਬ ਦੇ ਵਿੱਚ ਇੱਥੇ ਸਾਡੀਆਂ ਯਾਦਾਂ ਜੁੜੀਆਂ ਹੋਈਆਂ ਨੇ, ਸਾਡਾ ਫਰਜ਼ ਬਣਦਾ ਸੀ ਆਪਣੇ ਪੰਜਾਬ ਨੂੰ ਸੋਹਣਾ ਬਣਾਈਏ ਤੇ ਨਸ਼ੇ ਤੋਂ।
ਇੱਕ ਸਵਾਲ ਇੱਕ ਸਵਾਲ ਪੁੱਛਣਾ ਚਾਹੁੰਦੇ ਸੀ ਜੀ ਹੋਰ।
ਜਾ
ਯੂਥ, ਜਿਹੜੀ ਪੰਜਾਬ ਦੀ ਯੂਥ ਹੈ ਜੀ, ਉਹਦੀ ਜ਼ਿੰਦਗੀ ਦੇ ਵਿੱਚ ਕਿੰਨਾ ਵੱਡਾ ਮਹੱਤਵ ਹੈ ਜੀ ਇਹ ਅਜਿਹੇ ਪ੍ਰੋਗਰਾਮਾਂ ਦਾ?
ਬਹੁਤ ਵੱਡਾ ਜੀ। ਮੈਂ ਤਾਂ ਪੰਜਾਬ ਸਰਕਾਰ ਨੂੰ ਔਰ ਜਿਹੜਾ ਇਹ ਅੱਜ ਦਾ ਪ੍ਰੋਗਰਾਮ ਹੋ ਰਿਹਾ, ਮੈਂ ਵਧਾਈ ਦਿੰਦਾ ਤੁਹਾਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਬਹੁਤ ਅੱਛਾ ਪ੍ਰੋਗਰਾਮ ਹੈ ਔਰ ਇਦਾਂ ਦੇ ਕਲਚਰ ਪ੍ਰੋਗਰਾਮ ਹੋਣੇ ਚਾਹੀਦੇ। ਜ਼ਰੂਰੀ ਨਹੀਂ ਕਿ ਅਸੀਂ ਸੋਚਿਆ ਜੀ ਵੀ ਇਕੱਲੇ ਸੱਭਿਆਚਾਰ ਮੇਲੇ ਹੀ ਹੋਵੇ, ਇਦਾਂ ਦੇ ਪ੍ਰੋਗਰਾਮ ਵੀ ਫੰਕਸ਼ਨ ਹੋਣੇ ਚਾਹੀਦੇ ਨੇ।
ਜੀ।
ਕਲਾਕਾਰਾਂ ਨੂੰ ਆਪਣਾ ਕੰਟਰੀਬਿਊਸ਼ਨ ਪਾਉਣਾ ਚਾਹੀਦਾ, ਆਉਣਾ ਚਾਹੀਦਾ, ਬੱਚਿਆਂ ਦੇ ਹੌਸਲਾ ਅਫਜ਼ਾਈ ਲਈ, ਸਾਡੇ ਯੂਥ ਦੇ ਹੌਸਲਾ ਅਫਜ਼ਾਈ ਲਈ। ਸਾਨੂੰ ਮੈਨੂੰ ਤਾਂ ਲੱਗਦਾ ਮੈਂ ਹਾਜ਼ਰ ਹਾਂ ਜੀ, ਮੈਨੂੰ ਜਦੋਂ ਜਦੋਂ।
ਇਸ ਇੱਦਾਂ ਦੇ ਕੰਮ ਲਈ ਕਦੇ ਵੀ ਕੋਈ ਅਫਸਰ ਜਾਂ ਕਦੇ ਵੀ ਕੋਈ ਮੇਰਾ ਯਾਰ ਦੋਸਤ ਵੀ ਜਾਂ ਮੇਰਾ ਭਰਾ ਮੈਨੂੰ ਕੋਈ ਆਵਾਜ਼ ਮਾਰੂਗਾ, ਮੈਂ ਜ਼ਰੂਰ ਖੜਾਂਗਾ, ਕਿਉਂਕਿ ਸਾਡਾ ਪੰਜਾਬ ਹੈ ਤੇ ਸਾਡਾ ਜਿਹੜਾ ਯੂਥ ਹੈ ਉਹਨੂੰ ਅਸੀਂ ਅੱਗੇ ਲੈ ਕੇ ਆਉਣਾ ਹੈ।
ਅੱਜ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਯੂਥ ਦੇ ਵਿੱਚ ਕਿੰਨਾ ਉਤਸ਼ਾਹ ਵੇਖਿਆ ਜੀ?
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਕਮਲ ਖਾਨ ਜੀ, ਤੁਹਾਡੇ ਗਾਏ ਹੋਏ ਗੁਣ ਸਾਡੇ ਅੰਗ ਬਣ ਚੁੱਕੇ ਨੇ।
ਬਹੁਤ ਬਹੁਤ ਜ਼ਿਆਦਾ Thank you ਜੀ,
ਬਹੁਤ ਸੱਚਾ ਤੇ ਸੋਹਣਾ ਲਿਖਦੇ ਨੇ ਬਾਈ ਜੀ, ਬਹੁਤ ਬਹੁਤ ਧੰਨਵਾਦ।
ਮਿਹਰਬਾਨੀ।
Roshan Prince live performance P B ਛੱਬੀ News Channel ਤੇ ਲਾਈਵ ਪਰਫਾਰਮੈਂਸ ਰੋਸ਼ਨ ਪ੍ਰਿੰਸ, ਪੰਜਾਬੀ ਲੋਕ ਗਾਇਕ ਅਦਾਕਾਰ।
ਸੂਹੇ ਵੇ ਚੀਰੇ ਵਾਲਿਆ ਮੈਂ ਕਹਿੰਨੀ ਆ, ਸੂਹੇ ਵੇ ਚੀਰੇ। ਆਪਣੇ ਪੰਜਾਬ ਦੇ ਫੋਕ ਦੇ ਨਾਂ ਤੇ ਤਾੜੀ ਵਜਾਓ ਜ਼ਰਾ। ਦੇਖੋ ਕਿੰਨੇ ਸੋਹਣੇ ਸੋਹਣੇ ਗਾਣੇ, ਆਪਾਂ ਐਵੇਂ ਗੋਲੀਆਂ ਬੰਦੂਕਾਂ ਪਿੱਛੇ ਹੋ ਗਏ। ਆਪਾਂ ਕੋਸ਼ਿਸ਼ ਕਰਨੀ ਆ ਸਾਰੇ ਜਿਹੜੇ ਸੋਹਣੀਆਂ ਸੋਹਣੀਆਂ ਪੱਗਾਂ ਵਾਲਿਓ, ਜਵਾਨ ਮੁੰਡਿਓ, ਤੁਸੀਂ ਸਾਡਾ ਭਵਿੱਖ ਹੈ। ਇਹ ਸੋਹਣੀਆਂ ਸੋਹਣੀਆਂ ਪੱਗਾਂ ਜਿਹੜੀਆਂ ਤੁਸੀਂ ਬੰਨੀਆਂ ਨਾ, ਇਹਨਾਂ ਦੀ ਲਾਜ ਬਚਾਓ। ਔਰ ਹਾਂ, ਔਰ ਚੰਗੇ ਗਾਣੇ ਸੁਣਨੇ ਆ। ਜ਼ਰਾ ਹੱਥ ਖੜੇ ਕਰਕੇ ਉੱਪਰ ਦੱਸੋ ਜਿਹੜੇ ਅੱਜ ਤੋਂ ਪ੍ਰਣ ਕਰਕੇ ਜਾਣਗੇ ਕਿ ਅਸੀਂ ਚੰਗੇ ਗਾਣੇ, ਸੋਹਣੇ ਗਾਣੇ ਸੁਣਾਂਗੇ। ਜਿਉਂਦੇ ਰਹੋ। ਓਹੋ, ਬੱਲੇ ਨੀ ਪੰਜਾਬ ਦੀ ਏ ਸ਼ੇਰ ਬੱਚੀਏ, ਬੱਲੇ ਨੀ ਪੰਜਾਬ ਦੀ ਏ ਸ਼ੇਰ ਬੱਚੀਏ, ਬੱਲੇ ਨੀ ਪੰਜਾਬ ਦੀ ਏ ਸ਼ੇਰ ਚੀਰੇ ਵਾਲਿਆ ਮੈਂ ਕਹਿੰਨੀ ਆ, ਸੂਹੇ ਵੇ ਚੀਰੇ ਕਰ ਛਤਰੀ ਦੀ ਛਾਂ ਮੈਂ ਛਾਵੇਂ ਬੈਨੀ ਆ, ਕਰ ਛਤਰੀ ਦੀ ਛਾਂ। ਸੂਹੇ ਵੇ ਚੀਰੇ ਵਾਲਿਆ ਫੁੱਲ ਕਿੱਕਰਾਂ ਦੇ, ਕਿੱਕਰਾਂ ਲਈ ਬਹਾਰ ਮੇਲੇ ਮਿੱਤਰਾਂ ਦੇ, ਕਿੱਕਰਾਂ ਲਈ ਬਹਾਰ ਮੇਲੇ ਮਿੱਤਰਾਂ ਦੇ। ਇੱਧਰ ਜੀਓ, ਖੰਨੇ ਦੇ ਵਿੱਚ ਲੱਗਿਆ ਮੇਲਾ ਵੇਖਣ ਆ ਜੀ ਨੀ, ਖੰਨੇ ਦੇ ਵਿੱਚ ਲੱਗਿਆ ਮੇਲਾ ਵੇਖਣ ਆ ਜੀ ਨੀ।
ਇਹੋ ਸਮਾਂ ਹੁੰਦਾ ਏ ਕੁੜੀਏ ਮੌਜ ਮਨਾਵਣ ਦਾ, ਹੱਥਾਂ ਦੇ ਵਿੱਚ ਹੱਥ ਨੂੰ ਪਾ ਕੇ ਨੱਚਣ ਗਾਵਣ ਦਾ, ਹੱਥ ਨੂੰ ਪਾ ਕੇ ਨੱਚਣ ਗਾਵਣ ਦਾ। ਇਹੋ ਸਮਾਂ ਹੁੰਦਾ ਏ ਕੁੜੀਏ ਮੌਜ ਮਨਾਵਣ ਦਾ, ਹੁੰਦਾ ਏ ਕੁੜੀਏ ਮੌਜ ਮਨਾਵਣ ਦਾ। ਹੱਥਾਂ ਦੇ ਵਿੱਚ ਹੱਥ ਨੂੰ ਪਾ ਕੇ ਨੱਚਣ ਗਾਵਣ ਦਾ, ਹੱਥ ਨੂੰ ਪਾ ਕੇ ਨੱਚਣ ਗਾਵਣ ਦਾ। ਜਿੰਨਾ ਵੀ ਤੈਨੂੰ ਆਉਂਦਾ ਹੈ, ਜਿੰਨਾ ਵੀ ਤੈਨੂੰ ਆਉਂਦਾ ਹੈ, ਜਿੰਨਾ ਵੀ ਤੈਨੂੰ ਆਉਂਦਾ ਆ ਕੇ ਗਿੱਧਾ ਪਾ ਜੀ ਨਹੀਂ। ਨੀ ਖੰਨੇ ਦੇ ਵਿੱਚ ਲੱਗਿਆ ਮੇਲਾ ਵੇਖਣ ਆ ਜੀ, ਖੰਨੇ ਦੇ ਵਿੱਚ ਲੱਗਿਆ ਮੇਲਾ ਵੇਖਣ ਆ ਜੀ।
ਖੰਨੇ ਦੇ ਵਿੱਚ ਲੱਗਿਆ ਮੇਲਾ ਵੇਖਣ ਆ ਜੀ, ਖੰਨੇ ਦੇ ਵਿੱਚ ਲੱਗਿਆ ਮੇਲਾ ਵੇਖਣ ਆ ਜੀ।
ਹੀਰ ਆਖਦੀ ਵੇ ਜੋਗੀਆ ਜੋਗੀਆ ਝੂਠ ਆਖੇ ਕੌਣ ਰੁੱਠੜੇ ਯਾਰ ਮਨਾਵਦਾ ਈ। ਐਸਾ ਕੋਈ ਨਾ ਮਿਲਿਆ ਵੇ ਮੈਂ ਢੂੰਡ ਥੱਕੀ, ਜਿਹੜਾ ਗਿਆ ਮੋੜ ਲਿਆਵਦਾ। ਇਹ ਵੇਲਾ ਇੱਕ ਵਾਰੀ ਲੰਘ ਗਿਆ, ਫਿਰ ਹੱਥ ਨਹੀਂ ਆਉਣਾ। ਜਿਹੜਾ ਗਿਆ ਨੂੰ ਮੋੜ ਲਿਆਵਦਾ ਈ। ਸਾਡੇ ਚੰਮ ਦੀਆਂ ਜੁੱਤੀਆਂ ਕਰੇ ਕੋਈ, ਜਿਹੜਾ ਚੂੜਾ ਰੋਗ ਬਲਾਵਦਾ ਈ। ਭਲਾ ਮੋਏ ਤੇ ਵਿਛੜੇ ਕੌਣ ਮਿਲੇ, ਹਾਂ ਕਦੇ ਰੱਬ ਸੱਚਾ ਆਣ ਲਿਆਵਦਾ। ਤੂੰ ਚੰਨ ਮੇਰਾ, ਤੇਰੀ ਮੂਰਤ ਰੱਬ ਨੇ ਮੇਰੇ ਲਈ ਤਰਾਸ਼ੀ। ਤੂੰ ਚੰਨ ਮੇਰਾ, ਤੇਰੀ ਮੂਰਤ ਰੱਬ ਨੇ ਮੇਰੇ ਲਈ ਤਰਾਸ਼ੀ। ਤੂੰ ਦਿਸਦੀ ਰਹੇ ਤਾਂ ਮੇਰੇ ਲਈ ਹਰ ਰਾਤ ਹੀ ਪੂਰਨਮਾਸ਼ੀ ਏ। ਤੂੰ ਚੰਨ ਮੇਰਾ। ਤੁਹਾਡੀ ਮੱਠੀ ਮੱਠੀ ਤਾੜੀ ਨਾਲ ਸ਼ੁਰੂ ਕਰਦੇ ਹਾਂ, ਆ ਜਾਓ। One two one two three.
ਅੱਜ ਪੂਰਨਮਾਸ਼ੀ ਵਾਲੇ ਦੀ, ਅੱਜ ਪੂਰਨਮਾਸ਼ੀ ਵਾਲੇ ਦੀ ਮੈਨੂੰ ਤਨਹਾਈਆਂ ਪਾਇਆ ਘੇਰਾ, ਮੈਨੂੰ ਤਨਹਾਈਆਂ ਪਾਇਆ ਘੇਰਾ। ਮੇਰੀ ਹਰ ਧੜਕਣ ਵਿੱਚ, ਮੇਰੀ ਹਰ ਧੜਕਣ ਵਿੱਚ ਗਮ ਬੈਠਾ, ਮੇਰੇ ਹਰ ਸਾਹ ਵਿੱਚ ਉਦਾਸੀ। ਤੂੰ ਦਿਸਦੀ ਰਹੀ ਤਾਂ ਮੇਰੇ ਲਈ।
ਅਹ ਰੋਸ਼ਨ ਪ੍ਰਿੰਸ ਜੀ, ਤੁਹਾਡਾ welcome ਜੀ PB ਛੱਬੀ ਨਿਊਜ਼ ਚੈਨਲ ਵੱਲੋਂ, ਸਰਬਜੀਤ ਸਿੰਘ ਨੀਟੂ ਵੱਲੋਂ। ਅੱਜ ਦੇ ਸਮਾਗਮ ਬਾਰੇ ਦੋ ਕੁ ਸ਼ਬਦ।
ਹਾਂਜੀ, ਬਹੁਤ ਅੱਛੀ ਗੱਲ ਹੈ। ਪੰਜ- ਅ, ਪੁਲਿਸ ਪ੍ਰਸ਼ਾਸਨ ਖੰਨਾ ਵੱਲੋਂ ਇੰਨਾ ਸੋਹਣਾ ਪ੍ਰੋਗਰਾਮ ਜਿਹੜਾ ਲਿਖਿਆ ਗਿਆ, ਜਿੱਥੇ ਪੰਜਾਬ ਦੇ ਵਿੱਚ ਨਸ਼ਿਆਂ ਦੀ ਵੱਧ ਰਹੀ ਹੈ ਜਿਹੜੀ ਅ, ਇਹ ਇਹ ਕੋਹੜ ਹੈ, ਇਹਦੀ ਰੋਕਥਾਮ ਵਾਸਤੇ। ਸੋ ਸਾਰਾ ਅ, ਪੰਜਾਬ ਨਾਲ ਹੈ, ਕਲਾਕਾਰ ਕਮਿਊਨਿਟੀ ਨਾਲ ਹੈ, ਸਰਕਾਰ ਨਾਲ ਹੈ। ਸੋ ਆਓ ਆਪਾਂ ਰਲ ਕੇ ਪੰਜਾਬ ਵਾਸਤੇ ਜਿਹੜੇ ਆ ਉਹ ਦੁਆ ਕਰੀਏ ਕਿ ਇਹ ਨਸ਼ਿਆਂ ਦਾ ਕੋਹੜ ਜਿਹੜਾ ਇਹ ਇਹਨੂੰ ਜੜੋਂ ਵੱਢ ਸਕੀਏ।
ਬਹੁਤ ਬਹੁਤ ਧੰਨਵਾਦ ਜੀ ਰੋਸ਼ਨ ਪ੍ਰਿੰਸ ਜੀ, ਜਿਹੜੇ ਕਿ ਨੌਂ ਤਰੀਕ ਨੂੰ ਹੀ ਬਹੁਤ ਵੱਡੀਆਂ ਧਮਾਲਾਂ ਪਾ ਗਏ ਹੋ ਜਾਗਰਣ ਤੇ, ਤੇ ਤੁਹਾਨੂੰ ਸਾਡੇ ਵੱਲੋਂ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ ਪੀਬੀ ਛੱਬੀ ਨਿਊਜ਼ ਚੈਨਲ ਵੱਲੋਂ। ਸਾਡੇ ਨਾਲ ਵਿਚਾਰ ਸਾਂਝੇ ਕੀਤੇ ਨੇ ਰੋਸ਼ਨ ਪ੍ਰਿੰਸ, ਪੰਜਾਬੀ ਲੋਕ ਗਾਇਕ ਅਦਾਕਾਰ, ਉਹ ਵੀ ਪਹੁੰਚੇ ਹੋਏ ਨੇ।
ਪ੍ਰੀਤ ਕੌਰ ਸੈਕੰਡ, ਗੁਰਸਹਿਜ ਕੌਰ ਥਰਡ। ਇਹ ਤਿੰਨ ਜੇਤੂ ਵਿਦਿਆਰਥਣਾਂ ਨੇ ਜੀ।
ਮਿੱਤਰਾਂ ਦੀ ਲੂਣ ਦੀ ਡਲੀ ਨੀ, ਤੂੰ ਮਿਸ਼ਰੀ ਬਰੋਬਰ ਜਾਣੀ ਨੀ। ਸੱਜਣਾ ਦੀ ਗੜਵੀ ਦਾ ਮਿੱਠਾ ਸ਼ਰਬਤ ਵਰਗਾ ਪਾਣੀ ਨੀ, ਮਿੱਤਰਾਂ ਦੀ ਲੂਣ ਦੀ ਡਲੀ।
ਸਾਹਮਣੇ ਦੇਖਿਓ। ਗੁੜੀਆ ਪਿੱਛੇ ਆ ਜਾ, ਪਿੱਛੇ ਆ ਜਾ ਗੁੜੀਆ।
Under nineteen four hundred meter women.
ਨੇ ਉਹਨਾਂ ਨੂੰ ਇੱਕ ਸਨਮਾਨ ਚਿੰਨ੍ਹ ਅੱਜ ਦੇ ਯਾਦਗਾਰੀ ਟੂਰਨਾਮੈਂਟ ਦਾ, ਤਾਂ ਜੋ ਇਸ ਚਿੰਨ੍ਹ ਦੇ ਨਾਲ।
ਭਾਜੀ ਕੀ ਹਾਲ ਹੈ? ਵਧੀਆ ਜੀ, ਵਧੀਆ। ਹੋਰ ਸੁਣਾਓ?
ਉਹ
ਮਿਲ ਲਿਓ ਕਿ ਤਾੜੀ ਵਜਾਓ ਸਰਦੂਲ ਸਿਕੰਦਰ ਸਾਹਿਬ ਤੇ ਅਮਰ ਨੂਰੀ ਜੀ ਲਈ। ਆਏ, ਇਹ ਉਹ ਲੈਜੈਂਡ ਨੇ ਸਾਡੀ ਇੰਡਸਟਰੀ ਦੇ। ਮੈਂ ਦੁਆ ਕਰਦਾ ਇਹਨਾਂ ਦੀ ਸਿਹਤਯਾਬੀ ਲਈ ਕਿ ਮਾਲਕ ਇਹਨਾਂ ਦੀ ਲੋਕ ਗੀਤ ਜਿੰਨੀ ਉਮਰ ਕਰੇ। ਤਾੜੀ ਖੁੱਲ ਕੇ ਵਜਾ ਦਿਓ ਇਹਨਾਂ ਲਈ। ਮੇਰੀ ਬਾਂਹ ਨਾ ਛੋੜੀ ਵੇ, ਮੇਰੀ ਬਾਂਹ ਨਾ ਛੋੜੀ ਵੇ, ਮੇਰੀ ਬਾਂਹ ਨਾ ਛੋੜੀ ਵੇ। ਉਹ ਜਿਹੜੀਆਂ ਮੇਰੀਆਂ ਭੈਣਾਂ ਖੜੀਆਂ ਛੋਟੀਆਂ ਧੀਆਂ, ਅੱਗੇ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਅੱਗੇ ਆਓ, ਅੱਗੇ ਇੱਥੇ ਆਓ ਤੁਸੀਂ। ਸਰ ਉਹਨਾਂ ਨੂੰ ਗੁੜੀਆਂ ਨੂੰ ਇੱਥੇ ਭੇਜ ਦਿਓ, ਕੁੜੀਆਂ ਨੂੰ ਛੋਟੀਆਂ ਆ ਗਈਆਂ।
ਦੋ ਸੌ ਮੀਟਰ ਅੰਡਰ ਉੱਨੀ ਲੜਕੀਆਂ ਦੀ ਰੇਸ ਹੋਣੀ ਹੈ, ਉਹ ਵੀ ਸਟਾਰਟਿੰਗ ਪੁਆਇੰਟ ਤੇ ਪਹੁੰਚ ਜਾਣ। ਅੰਡਰ ਪੱਚੀ ਵਿਮਨ ਅੰਡਰ।
ਵਾਲਾ ਬਾਈ ਤੇਰਾ ਕੀ ਲੱਗਦਾ, ਦਸ ਘੰਟੇ ਵਾਲਾ ਬਾਈ ਤੇਰਾ ਕੀ ਲੱਗਦਾ, ਤੇਰਾ ਟਿਕਟ ਕਟਾਈ ਤੇਰਾ ਕੀ ਲੱਗਦਾ, ਤੇਰਾ ਸੀਟ ਤੇ ਬਹਾਈ ਤੇਰਾ ਕੀ ਲੱਗਦਾ, ਤੇਰਾ ਟਿਕਟ ਕਟਾਈ ਤੇਰਾ ਕੀ ਲੱਗਦਾ, ਤੇਰਾ ਟਿਕਟ ਕਟਾਈ ਤੇਰਾ ਕੀ ਲੱਗਦਾ, ਦਸ ਘੰਟੇ ਵਾਲਾ ਬਾਈ ਤੇਰਾ ਕੀ ਲੱਗਦਾ।
ਦੀ ਸ਼ਰਮ ਤੋਂ ਡਰਦੀ ਆਂ, ਤੇਰੀ ਭਰਮ ਤੋਂ ਡਰਦੀ ਆਂ, ਦੀ ਸ਼ਰਮ ਤੋਂ ਡਰਦੀ ਆਂ, ਤੇਰੀ ਭਰਮ ਤੋਂ ਡਰਦੀ ਆਂ। ਵਿੱਚ ਦੱਸ ਭਲਾ ਕਾਹਦੇ ਨੇ ਇਲਾਜ, ਵਿੱਚ ਦੱਸ ਭਲਾ ਕਾਹਦੇ ਨੇ ਇਲਾਜ, ਜਿਹਨੇ ਜਾਨ ਬਚਾਈ, ਜਾਨ ਬਚਾਈ, ਜਾਨ ਬਚਾਈ।
ਸਾਡੀ ਤੇਰੇ ਪਿੱਛੇ ਲਾਈ ਹੋਈ, ਤੇਰੇ ਪਿੱਛੇ ਲਾਈ ਹੋਈ, ਸਾਡੀ ਆਪਣੀ ਬਣਾਈ ਹੋਈ, ਸਾਡੀ ਆਪਣੀ ਬਣਾਈ ਹੋਈ, ਸਾਡੀ ਆਪਣੀ ਬਣਾਈ ਹੋਈ। ਸੰਗਰਾਮ ਦੇ ਅੱਡੇ ਤੇ ਤੇਰੇ ਮੁੰਡੇ ਨੂੰ ਲਿਆ ਕੇ, ਸੰਗਰਾਮ ਦੇ ਅੱਡੇ ਤੇ ਤੇਰੇ ਮੁੰਡੇ ਨੂੰ ਲਿਆ ਕੇ ਵੀਰੇ।
ਨਾ ਅੱਖ ਦੀ ਰਮਜ ਨੂੰ ਜਾਣ ਸਕੀ, ਨਾ ਦਿਲ ਦੀ ਗੱਲ ਪਛਾਣ ਸਕੀ, ਦੀ ਗੱਲ ਪਛਾਣ ਸਕੀ। ਘਰ ਵਿੱਚ ਮਾਪਿਆਂ ਨੇ ਇੱਕ ਵਾਰੀ ਤੈਨੂੰ, ਮਾਪਿਆਂ ਨੇ ਇੱਕ ਵਾਰੀ ਤੈਨੂੰ ਮੇਰੀ
ਦੀ ਬੋਤਲ ਵਰਗੀ, ਵਿਸਕੀ ਦੀ ਬੋਤਲ ਵਰਗੀ ਮੈਂ ਇੱਕ ਕੁੜੀ ਤੇ ਕਾਲੀਏ, ਮੇਰੇ ਦਿਲ ਦਾ ਬੋਝਾ ਖਾਲੀ ਸੀ ਬੋਝਾ, ਦਿਲ ਦਾ ਬੋਝਾ ਖਾਲੀ ਸੀ ਬੋਝਾ। ਤੇਰਾ ਬਨਾਵਟੀ ਮਾਨ ਕੁੜੇ, ਜਿਹੜਾ ਚਾਹ ਦੀ ਕਰੇ ਦੁਕਾਨ ਕੁੜੇ। ਆਓ ਤੇਰਾ ਬਨਾਵਟੀ ਮਾਨ ਕੁੜੇ, ਜਿਹੜਾ ਚਾਹ ਦੀ ਕਰੇ ਦੁਕਾਨ ਕੁੜੇ। ਸਾਨੂੰ ਕਦੇ ਫੋਕੀ ਜੱਟ ਸੁਲਾ ਵੀ ਨਾ ਮਾਰੀ, ਕਦੇ ਫੋਕੀ ਜੱਟ ਸੁਲਾ ਵੀ ਨਾ ਮਾਰੀ। ਤੈਨੂੰ ਤੇਰਾ।
ਇਹ ਨਾ ਚੱਲੇ, ਅਸੀਂ ਕੋਠੇ ਤੇ ਸਪੀਕਰ ਲਾਈ ਰੱਖਣਾ। ਅਨੇਕਾਂ ਗੀਤਾਂ ਦੇ ਨਾਲ ਆਪਣੀ ਇੱਕ ਛਾਪ ਛੱਡੀ ਹੈ ਤੇ ਉਹਨਾਂ ਦੇ ਨਾਲ ਹੀ ਸਾਡੇ ਪੰਜਾਬ ਦੀ ਬੀਬਾ ਦਲਜੀਤ ਕੌਰ ਜੀ ਅੱਜ ਮਿੰਟੂ ਧੂਰੀ ਦਾ PB ਛੱਬੀ ਨਿਊਜ਼ ਚੈਨਲ ਵੱਲੋਂ, ਸਰਬਜੀਤ ਸਿੰਘ ਨੀਟੂ ਵੱਲੋਂ ਜੋੜੀ ਦਾ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ। ਮਿੰਟੂ ਭਾਜੀ, ਅੱਜ ਜਿਨ੍ਹਾਂ ਨੇ ਤੁਹਾਨੂੰ ਇੱਥੇ ਇਨਵਾਈਟ ਕੀਤਾ, ਉਹਨਾਂ ਨੂੰ ਤੁਸੀਂ ਮੁਬਾਰਕਬਾਦ ਤੇ ਇੱਕ ਮੈਸੇਜ ਦੇ ਦਿਓ ਨਸ਼ਿਆਂ ਦਾ ਜੋ ਅੱਜ ਪ੍ਰੋਗਰਾਮ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪੀਬੀ ਛੱਬੀ ਚੈਨਲ ਵੇਖਣ ਵਾਲਿਆਂ ਨੂੰ ਤੇ ਸਰਬਜੀਤ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਇਹ ਬਹੁਤ ਵੱਡਾ ਉਪਰਾਲਾ ਹੈਗਾ ਪੁਲਿਸ ਜ਼ਿਲ੍ਹਾ ਖੰਨਾ ਦਾ। ਮੈਡਮ ਅਮਨੀਤ ਕੌਂਡਲ ਹੁਣੀ ਆਈ ਪੀ ਐਸ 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 ਪੀ ਨੇ ਸਾਡੇ ਇੱਥੇ, ਬਹੁਤ ਹੀ ਅੱਛੇ ਇਨਸਾਨ ਨੇ ਤੇ ਉਹਨਾਂ ਨੇ ਇੱਕ ਬਹੁਤ ਵੱਡਾ ਸੁਨੇਹਾ ਦਿੱਤਾ ਇਹ ਕਿ ਆਪਾਂ ਨਸ਼ਿਆਂ ਦੇ ਕੋਹੜ ਨੂੰ ਵੱਢੀਏ, ਹੈ ਨਾ। ਤੇ ਇਹਦੇ ਵਿੱਚ ਕੀ ਹੈ ਕਿ ਸਾਨੂੰ ਆਮ ਜਨਤਾ ਨੂੰ ਵੀ ਪੁਲਿਸ ਦਾ ਸਾਥ ਦੇਣਾ ਚਾਹੀਦਾ, ਇਹ ਬਹੁਤ ਜ਼ਰੂਰੀ ਆ, ਤਾਂ ਹੀ ਜਾ ਕੇ ਕਿਤੇ ਠੱਲ ਪੈਣੀ ਆ। ਤੇ ਇਹ ਨਹੀਂ ਹੈਗਾ ਕਿ ਤੁਹਾਡੇ ਨਾਲ ਦਾ ਕੋਈ ਘਰ ਕੋਈ ਨਸ਼ਾ ਕਰਕੇ ਬੈਠਾ ਜਾਂ ਉਹਨਾਂ ਦੇ ਘਰੇ ਕੋਈ ਕਲੇਸ਼ ਆ ਤੇ ਆਪਾਂ ਚੁੱਪ ਕਰ ਜਾਈਏ। ਤੇ ਸਾਨੂੰ ਪੁਲਿਸ ਦਾ ਸਾਥ ਦੇਣਾ ਚਾਹੀਦਾ, ਸਾਨੂੰ ਦੱਸਣਾ ਚਾਹੀਦਾ ਤੇ ਉਸ ਬੰਦੇ ਨੂੰ ਵੀ ਸਾਨੂੰ ਵਰਜਣਾ ਚਾਹੀਦਾ, ਹੈ ਨਾ।
ਬਹੁਤ ਬਹੁਤ ਧੰਨਵਾਦ ਜੀ ਮਿੰਟੂ ਧੂਰੀ ਜੀ, ਸਾਡੇ ਸ਼ਹਿਰ ਤੋਂ ਬੀਬਾ ਦਲਜੀਤ ਕੌਰ ਜੀ, ਬਹੁਤ ਵੱਡਾ ਨਾਮ ਹੈ ਜੀ। ਸੋ ਮੈਂ ਸਮੁੱਚੀ ਸਾਰੀ ਟੀਮ ਵੱਲੋਂ, ਪੀਬੀ ਛੱਬੀ ਨਿਊਜ਼ ਚੈਨਲ ਵੱਲੋਂ, ਸਰਬਜੀਤ ਸਿੰਘ ਨੀਟੂ ਵੱਲੋਂ ਮੈਡਮ ਜੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਬਹੁਤ ਅਰਸਿਆਂ ਬਾਅਦ ਤੁਹਾਡੇ ਨਾਲ ਅੱਜ ਦਰਸ਼ਨ ਕਰਨ ਦਾ ਮੌਕਾ ਮਿਲਿਆ। ਤੁਸੀਂ ਵੀ ਅੱਜ ਦੇ ਸਮਾਗਮ ਬਾਰੇ ਦੋ ਕੁ ਸ਼ਬਦ।
ਪੀਬੀ ਛੱਬੀ ਚੈਨਲ ਵੇਖਣ ਵਾਲਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜਾ ਅੱਜ ਦਾ ਉਪਰਾਲਾ ਕੀਤਾ ਗਿਆ, ਸਾਡਾ ਪੁਲਿਸ ਜ਼ਿਲ੍ਹਾ ਖੰਨਾ, ਸਾਡੇ ਬਹੁਤ ਹੀ ਸਤਿਕਾਰਯੋਗ ਆਫੀਸਰ ਸਾਹਿਬਾਨ, ਆਈ ਪੀ ਐਸ ਆਫੀਸਰ ਸਾਡੇ ਮੈਮ ਬਹੁਤ ਹੀ ਸਤਿਕਾਰਯੋਗ ਨੇ, ਜਿਨ੍ਹਾਂ ਦਾ ਇਹ ਉਪਰਾਲਾ ਸੀਗਾ ਨਸ਼ਿਆਂ ਦੇ ਖਿਲਾਫ ਨਾ ਜਾਗਰਤੀ ਸਾਡੇ ਨੌਜਵਾਨਾਂ ਵਿੱਚ ਆਵੇ, ਉਹ ਨਸ਼ਿਆਂ ਦੇ ਕੋਹੜ ਨੂੰ ਆਪਾਂ ਵੱਢੀਏ, ਇਹੀ ਉਪਰਾਲਾ ਸੀਗਾ। ਸਾਰਿਆਂ ਨੂੰ ਇੱਥੇ ਬੁਲਾਇਆ ਗਿਆ, ਇੱਕ ਸਪੈਸ਼ਲ ਸੁਨੇਹਾ ਦਿੱਤਾ ਗਿਆ ਇਹ ਨਸ਼ਿਆਂ ਦੇ ਕੋਹੜ ਚੋਂ ਕੱਢਣ ਲਈ, ਕਿਉਂਕਿ ਨੌਜਵਾਨ ਸਾਡੇ ਬਹੁਤ ਵਧੀਆ ਨੇ, ਹੁਣ ਸਮਝਦੇ ਵੀ ਨੇ ਇਹ ਗੱਲਾਂ ਨੂੰ। ਤੇ ਨਹੀਂ ਤਾਂ ਆਪਾਂ ਨੂੰ ਪਤਾ ਹੀ ਆ ਵੀ ਚਿੱਟਾ ਦੇ ਗਿਆ ਚਿੱਟੀਆਂ ਚੁੰਨੀਆਂ ਸਿਰ ਮਟਿਆਰਾਂ ਦੇ, ਇਹ ਕੰਮ ਹੋਇਆ ਹੋਇਆ। ਤੇ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਆਪਣੇ ਗੀਤਾਂ ਰਾਹੀਂ ਵੀ ਇਹ ਕੋਹੜ ਆ ਜਿਹੜਾ ਵੱਢਿਆ ਜਾਵੇ ਤੇ ਮਾਵਾਂ ਸਕੂਨ ਨਾਲ ਰਹਿਣ, ਸਾਰਾ ਸਾਡਾ ਪੰਜਾਬ ਹੱਸਦਾ ਵਸਦਾ ਰਵੇ, ਸਕੂਨ ਨਾਲ ਰਵੇ, ਇਹੀ ਸਾਡਾ ਸੁਨੇਹਾ। Thank you ਜੀ।
ਬਹੁਤ ਬਹੁਤ ਧੰਨਵਾਦ ਜੀ। ਇਹ ਪੰਜਾਬ ਦੀ ਪ੍ਰਸਿੱਧ ਲੋਕ ਗਾਇਕ ਜੋੜੀ ਮਿੰਟੂ ਧੂਰੀ ਜੀ ਤੇ ਬੀਬਾ ਦਲਜੀਤ ਕੌਰ ਜੀ, ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਡੇ ਨਾਲ ਵਿਚਾਰ ਸਾਂਝੇ ਕੀਤੇ ਜੀ।
ਬਹੁਤ ਵਧੀਆ ਲੱਗਿਆ ਜੀ। ਪੰਜਾਬ ਪੁਲਿਸ ਖੰਨਾ ਬਹੁਤ ਅੱਛੀ ਮੁਹਿੰਮ ਚਲਾਈ ਇਹਨਾਂ ਨੇ ਨਸ਼ਿਆਂ ਦੇ ਖਿਲਾਫ, ਕਿਉਂਕਿ ਸਾਡਾ ਪੰਜਾਬ ਤਾਂ ਗੱਭਰੂਆਂ ਦਾ ਪੰਜਾਬ, ਤੰਦਰੁਸਤ ਪੰਜਾਬ ਸੀਗਾ, ਰੰਗਲਾ ਪੰਜਾਬ ਜਿਹੜਾ ਸਾਡਾ। ਜਦੋਂ ਮੈਂ ਛੋਟੀ ਹੁੰਦੀ ਸੀ, ਉਦੋਂ ਮੈਂ ਦੇਖਦੀ ਹੁੰਦੀ ਸੀਗੀ ਕਿ ਹਰ ਜਿਹੜਾ ਕੋਈ ਵਧੀਆ ਤੋਂ ਵਧੀਆ ਪਹਿਲਵਾਨ ਹੁੰਦਾ ਸੀਗਾ, ਵਧੀਆ ਖਿਡਾਰੀ ਹੁੰਦਾ ਸੀਗਾ, ਉਹ ਪੰਜਾਬ ਦਾ ਹੀ ਹੁੰਦਾ ਸੀਗਾ। ਪੰਜਾਬ ਦੇ ਵਿੱਚ ਅੱਵਲ ਦਰਜੇ ਦੇ ਖਿਡਾਰੀ, ਪਹਿਲਵਾਨ, ਸਿੰਗਰ, ਔਰ ਹਰ ਹਰ ਮਹਿਕਮੇ ਦੇ ਵਿੱਚ ਹਰ ਪਾਸੇ ਪੰਜਾਬ ਦੀ ਹਮੇਸ਼ਾ ਚੜ੍ਹਤ ਹੁੰਦੀ ਸੀ। ਸੋ ਪਤਾ ਨਹੀਂ ਕਿੱਧਰੋਂ ਇਹ ਭੈੜਾ ਨਸ਼ਾ ਆਇਆ। ਸਾਡੇ ਪੰਜਾਬ ਦੇ ਜਿੰਨੇ ਵੀ ਬੱਚੇ ਨੇ, ਸਾਡੀ ਜਨਰੇਸ਼ਨ ਜਿਹੜੀ ਆ, ਨਸ਼ਿਆਂ ਦੇ ਵਿੱਚ ਗਰਕ ਹੋ ਰਹੀ ਆ। ਜ਼ਹਿਰ ਆ ਇਹ ਨਸ਼ਾ, ਉਹ ਤੰਦਰੁਸਤੀ ਖਤਮ ਹੋ ਗਈ ਆ, ਉਹ ਸਿਹਤਯਾਬੀ ਖਤਮ ਹੋ ਗਈ ਆ। ਸੋ ਇਹ ਜਿਹੜਾ ਪੰਜਾਬ ਪੁਲਿਸ ਨੇ ਐਡਾ ਵੱਡਾ ਇੱਕ ਉਪਰਾਲਾ ਕੀਤਾ, ਬਹੁਤ ਸ਼ਲਾਘਾਯੋਗ ਆ। ਸੋ ਸਾਨੂੰ ਵੀ ਸਾਰਿਆਂ ਨੂੰ ਚਾਹੀਦਾ ਕਿ ਅਸੀਂ ਇਹਨਾਂ ਨੂੰ ਸਹਿਯੋਗ ਕਰੀਏ। ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਸਾਡਾ ਉਹੀ ਪੰਜਾਬ ਵਾਪਸ ਆਵੇ, ਮੁੜ ਕੇ ਆਵੇ। ਸਾਡੇ ਬੱਚੇ ਜਿਹੜੇ ਅੱਜ ਇੱਥੇ ਮੈਂ ਦੇਖ ਰਹੀ ਹਾਂ, ਕਿੰਨੇ ਅੱਛੀ ਸਾਰੇ ਜਿੰਨੇ ਐਥਲੀਟਸ ਹੈਗੇ ਨੇ ਇੱਥੇ, ਬਹੁਤ ਵਧੀਆ ਲੱਗ ਰਿਹਾ। ਜਿਹੜੇ ਸਾਡੇ ਨੌਜਵਾਨ ਮੁੰਡੇ ਕੁੜੀਆਂ ਇੱਥੇ ਖੇਡਾਂ 'ਚ ਭਾਗ ਲੈ ਰਹੇ ਨੇ ਔਰ ਬਹੁਤ ਹੀ ਮਜ਼ਬੂਤੀ ਦੇ ਨਾਲ, ਤੰਦਰੁਸਤੀ ਨਾਲ ਖੇਡ ਰਹੇ ਨੇ। ਆਹ ਸਾਡਾ ਰੰਗਲਾ ਪੰਜਾਬ ਆ। ਸੋ ਮੈਂ ਬਾਕੀ ਬੱਚਿਆਂ ਨੂੰ ਵੀ ਇਹੀ, ਜਿੰਨੇ ਸਾਡੇ ਪੰਜਾਬ ਦੇ ਨੌਜਵਾਨ ਪੀੜ੍ਹੀ ਆ, ਮੈਂ ਹੱਥ ਬੰਨ੍ਹ ਕੇ ਉਹਨਾਂ ਨੂੰ ਬੇਨਤੀ ਕਰਦੀ ਹਾਂ ਕਿ ਆਪਣੇ ਗੁਰੂਆਂ ਪੀਰਾਂ ਦਾ ਇਤਿਹਾਸ ਪੜ੍ਹਿਆ ਕਰੋ, ਆਪਣਾ ਸਾਹਿਤ ਜਿਹੜਾ ਪੰਜਾਬ ਦਾ ਸਾਹਿਤ ਆ ਉਹਨੂੰ ਪੜ੍ਹੋ, ਤੁਹਾਨੂੰ ਪਤਾ ਲੱਗੂਗਾ ਸਾਡਾ ਵਿਰਸਾ ਕਿੰਨਾ ਅਮੀਰ ਆ। ਸਾਰੀ ਦੁਨੀਆ ਦੇ ਵਿੱਚ ਅਸੀਂ ਅੱਵਲ ਆ ਹਰ ਪੱਖ ਤੋਂ, ਮਜ਼ਬੂਤੀ ਦੇ ਪੱਖ ਤੋਂ। ਦਿਆਨਤ ਦਿਲੀ ਸਾਡੇ ਪੰਜਾਬ ਦੀ ਬਹੁਤ ਆ। ਪੰਜ ਆਬਾਂ ਦਾ ਪੰਜਾਬ ਆ ਇਹ, ਔਰ ਜੋ ਖੁਸ਼ਬੂ, ਜੋ ਪਿਆਰ ਇਸ ਪੰਜਾਬ ਦੇ ਵਿੱਚ ਆ, ਉਹ ਕਿਤੇ ਹੋਰ ਹੈ ਨਹੀਂ। ਸੋ ਆਪਣੇ ਉਸ ਪੰਜਾਬ ਨੂੰ ਦੁਬਾਰਾ ਫਿਰ ਬਹਾਲ ਕਰੋ। ਬੱਚਿਆਂ ਨੂੰ ਕਹਾਂਗੀ ਕਿ ਨਸ਼ਿਆਂ ਤੋਂ ਪਰੇ ਰਹੋ, ਚੰਗੀ ਖੁਰਾਕ ਖਾਓ, ਖੇਡਾਂ ਦੇ ਵਿੱਚ ਹਿੱਸਾ ਲਓ, ਐਕਸਰਸਾਈਜ਼ ਕਰੋ, ਸੋਹਣੀ ਖੁਰਾਕ ਖਾ ਕੇ ਆਪਣੇ ਆਪ ਨੂੰ ਤੰਦਰੁਸਤ ਬਣਾਓ ਤਾਂ ਕਿ ਮੁੜ ਕੇ ਸਾਡਾ ਫਿਰ ਉਹੀ ਪੰਜਾਬ ਆਵੇ। ਅਤੇ ਬਸ ਮੈਂ ਇਹ ਸਾਡੇ ਗਾਣੇ ਜਿਹੜੇ, ਮੈਂ ਆਪਣੇ ਆਰਟਿਸਟ ਭਰਾਵਾਂ ਨੂੰ, ਭੈਣਾਂ ਨੂੰ ਵੀ ਇਹੀ ਕਹਾਂਗੀ, ਬੱਚਿਆਂ ਨੂੰ ਕਹਾਂਗੀ ਕਿ ਆਪਾਂ ਇਕੱਲੇ ਕੁਛ ਨਹੀਂ ਕਰ ਸਕਦੇ, ਸਾਰਿਆਂ ਨੂੰ ਸਹਿਯੋਗ ਕਰਨਾ ਪਊਗਾ, ਹਰ ਮਹਿਕਮੇ ਨੂੰ ਸਹਿਯੋਗ ਕਰਨਾ ਪਊਗਾ। ਜਿਹੜਾ ਸਾਡਾ ਮਿਊਜ਼ੀਕਲ ਮਹਿਕਮਾ ਹੈ, ਸਾਡਾ ਸਾਡੀ ਫਿਲਮ ਇੰਡਸਟਰੀ ਹੈ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦੀ ਹਾਂ ਕਿ ਗਾਣੇ ਇੱਦਾਂ ਦੇ ਬਣਾਓ ਕਿ ਸਾਡੇ ਬੱਚਿਆਂ ਦੇ ਵਿੱਚ ਇੱਦਾਂ ਦੀ ਚਿਣਗ ਭਰੋ ਗਾਣਿਆਂ ਦੇ ਰਾਹੀਂ, ਸਾਹਿਤ ਰਾਹੀਂ, ਕਿ ਉਹ ਨਸ਼ਿਆਂ ਨੂੰ ਛੱਡ ਕੇ ਆਪਣੇ ਸੋਹਣੇ ਸੋਹਣੀ ਸਿਹਤ ਵੱਲ ਨੂੰ ਆਉਣ ਔਰ ਆਪਣੀ ਕਿਸੇ ਮੰਜ਼ਿਲ 'ਤੇ ਪਹੁੰਚਣ। ਕਿਉਂਕਿ ਪੰਜਾਂ ਤੱਤਾਂ ਦਾ ਇਹ ਸਰੀਰ ਜਿਹੜਾ ਹੈ, ਪਤਾ ਨਹੀਂ ਕਿੰਨੀਆਂ ਕੁ ਜੂਨਾਂ ਭੁਗਤਣ ਤੋਂ ਬਾਅਦ ਸਾਨੂੰ ਇਹ ਇੱਕ ਜਾਮਾ ਮਿਲਿਆ ਮਾਨਸ ਦਾ। ਅਸੀਂ ਇਸ ਜਾਮੇ ਨੂੰ ਇੱਦਾਂ ਖਰਾਬ ਨਹੀਂ ਕਰਨਾ, ਆਪਣੀ ਉਮਰ ਨਹੀਂ ਘਟਾਉਣੀ। ਸੋ ਆਪਾਂ ਵਧੀਆ ਜ਼ਿੰਦਗੀ ਜੀ ਕੇ ਜਾਣੀ ਹੈ ਔਰ ਦੁਨੀਆ 'ਚ ਨਾਮ ਪੈਦਾ ਕਰਕੇ ਜਾਣਾ। ਆਪਾਂ ਕੋ ਜਿਹੜਾ ਵੀ ਤੁਹਾਡੇ ਅੰਦਰ ਕਲਾ ਹੈ, ਜੋ ਵੀ ਤੁਹਾਡੇ ਅੰਦਰ ਰੱਬ ਨੇ ਕੋਈ ਦਾਤ ਬਖਸ਼ ਕੇ ਭੇਜਿਆ, ਉਹਨੂੰ ਪੂਰਾ ਮੰਜ਼ਿਲ 'ਤੇ ਪਹੁੰਚਾਓ, ਮੰਜ਼ਿਲ 'ਤੇ ਲੈ ਕੇ ਜਾਓ ਔਰ ਦੁਨੀਆ ਤੁਹਾਨੂੰ ਹਮੇਸ਼ਾ ਯਾਦ ਰੱਖੇ, ਆਉਣ ਵਾਲੀਆਂ ਪੀੜ੍ਹੀਆਂ ਤੁਹਾਨੂੰ ਯਾਦ ਰੱਖਣ ਵੀ ਸਾਡੇ ਪੰਜਾਬ ਦੇ ਵਿੱਚ ਇੱਦਾਂ ਦੇ ਵਧੀਆ ਸ਼ਖਸੀਅਤਾਂ ਹੋਈਆਂ ਨੇ, ਉਹਨਾਂ ਨੇ ਨਾਮ ਪੈਦਾ ਕੀਤਾ। ਨਾਮ ਤਾਂ ਪੈਦਾ ਹੋਊਗਾ ਜਦੋਂ ਤੁਸੀਂ ਆਪਣੀ ਸਿਹਤ ਵੱਲ ਧਿਆਨ ਦਿਓਗੇ, ਨਸ਼ਿਆਂ ਤੋਂ ਮੁਕਤ ਹੋਵੋਗੇ ਔਰ ਆਪਣੀ ਬਹਾਦਰੀ, ਸਾਡੇ ਦੇਸ਼ ਦੀ ਜੋ ਬਹਾਦਰੀ ਆ, ਸਾਡੇ ਪੰਜਾਬ ਦੀ, ਉਹਨਾਂ ਬਹਾਦਰ ਲੋਕਾਂ ਦੀਆਂ ਕਥਾਵਾਂ ਪੜ੍ਹੋਗੇ, ਉਹਨਾਂ ਦੀ ਕਹਾਣੀਆਂ ਪੜ੍ਹੋ, ਇਤਿਹਾਸ ਪੜ੍ਹੋ, ਫਿਰ ਤੁਹਾਡੇ ਅੰਦਰ ਉਹ ਚੀਜ਼ ਪੈਦਾ ਹੋਊਗੀ। ਕਿਸ ਤਰ੍ਹਾਂ ਚਾਹੇ ਦੁੱਖ ਸੁੱਖ ਜ਼ਿੰਦਗੀ 'ਚ ਜਿੰਨੇ ਮਰਜ਼ੀ ਆਈ ਜਾਣ, ਗੁਰੂਆਂ ਪੀਰਾਂ ਦੀਆਂ ਕਹਾਣੀਆਂ ਪੜ੍ਹੋ, ਇਤਿਹਾਸ ਪੜ੍ਹੋ, ਕਿੰਨੇ ਦੁੱਖ ਤਕਲੀਫਾਂ ਆਈਆਂ, ਫਿਰ ਵੀ ਨਹੀਂ ਉਹਨਾਂ ਦੇ ਸਿਰੜ ਨਹੀਂ ਹਾਰਿਆ, ਉਹਨਾਂ ਨੇ ਆਪਣੇ ਫਤਿਹ ਕਰਕੇ ਹਟੀ ਆ। ਸੋ ਦੁੱਖ ਜ਼ਿੰਦਗੀ 'ਚ ਆਉਂਦੇ ਰਹਿੰਦੇ ਨੇ, ਤੁਹਾਨੂੰ ਕੁਛ ਦੇਣ ਵਾਸਤੇ, ਤੁਹਾਡੀ ਹਿੰਮਤ ਸ਼ਕਤੀ ਨੂੰ ਹੋਰ ਜ਼ਿਆਦਾ ਵੱਡਾ ਕਰਨ ਵਾਸਤੇ ਦੁੱਖ ਆਉਂਦੇ ਨੇ, ਮਜ਼ਬੂਤੀ ਦੇਣ ਵਾਸਤੇ। ਕਦੇ ਘਬਰਾਉਣਾ ਨਹੀਂ ਹੈਗਾ, ਪੰਜਾਬੀ ਕਦੇ ਵੀ ਨਹੀਂ ਘਬਰਾਉਂਦਾ ਹੁੰਦਾ। ਅਸੀਂ ਪੰਜਾਬ ਦੇ ਬੱਬਰ ਸ਼ੇਰ ਹਾਂ। ਸੋ ਨਸ਼ਿਆਂ ਤੋਂ ਪਰੇ ਰਹਿਣਾ ਹੈ, ਸੋਹਣੀ ਖੁਰਾਕ ਖਾ ਕੇ ਚੰਗਾ ਨਾਮ ਪੰਜਾਬ ਦਾ ਪੈਦਾ ਕਰਨਾ ਹੈ। ਹਾਂਜੀ, ਮੇਰੇ ਵੱਲੋਂ ਅਵਨੀਤ ਕੌਰ ਸਾਡੇ SSP ਖੰਨਾ, ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਔਰ ਕਾਮਯਾਬੀ ਹਾਸਲ ਕੀਤੀ ਆ। ਅੱਜ AS College ਦੇ ਵਿੱਚ ਬਹੁਤ ਵਧੀਆ ਸਾਰੇ ਵਿਦਿਆਰਥੀ ਜਿੰਨੇ ਵੀ ਆ ਕੇ ਇਹਨਾਂ ਨੇ ਖੇਡਾਂ ਦੇ ਵਿੱਚ ਹਿੱਸਾ ਲਿਆ, ਬਹੁਤ ਹੀ ਵਧੀਆ ਕਾਮਯਾਬ ਪ੍ਰੋਗਰਾਮ ਹੋਇਆ। ਇਹ ਕਾਮਯਾਬੀ ਦਾ ਸਿਹਰਾ ਸਾਡੀ ਪੰਜਾਬ ਪੁਲਿਸ ਖੰਨਾ ਨੂੰ ਜਾਂਦਾ, ਐਸਐਸਪੀ ਸਾਹਿਬਾਨ ਉਹਨਾਂ ਨੂੰ ਜਾਂਦਾ। ਸੋ ਬਹੁਤ ਸਾਰੀਆਂ ਮੁਬਾਰਕਾਂ।
ਸੋ ਇਹ ਸੀ ਪੰਜਾਬ ਦੀ ਧੀ, ਪੰਜਾਬ ਦੀ ਪੰਜਾਂ ਪਾਣੀਆਂ ਨੂੰ ਪੀ ਕੇ ਹੋਈ ਹੈ ਜਵਾਨ। ਬਹੁਤ ਸੱਚੇ ਸੁੱਚੇ ਗਾਣਿਆਂ ਦੇ ਨਾਲ, ਬਹੁਤ ਸੱਚੀਆਂ ਸੁੱਚੀਆਂ ਹਿੱਟ ਫਿਲਮਾਂ ਦੇ ਨਾਲ ਸੇਵਾ ਕੀਤੀ ਹੈ। ਮੈਨੂੰ ਦਿਓ ਇਜਾਜ਼ਤ, ਸਰਬਜੀਤ ਸਿੰਘ ਨੀਟੂ, ਪੀਬੀ ਛੱਬੀ ਨਿਊਜ਼ ਚੈਨਲ ਤੋਂ।
ਸਾਡੇ ਮਾਨਯੋਗ ਖੰਨੇ ਸ਼ਹਿਰ ਦੇ ਮਾਨਯੋਗ ਐਸਐਸਪੀ ਅਮਨੀਤ ਕੌਰ ਕੌਂਡਲ ਜੀ, ਔਰ ਸੋ ਅੱਜ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਪੀਬੀ ਛੱਬੀ ਨਿਊਜ਼ ਚੈਨਲ ਦੀ ਸਾਰੀ ਟੀਮ, ਲਗਾਤਾਰ ਅਸੀਂ ਫੇਸਬੁੱਕ, ਇੰਸਟਾ ਤੇ ਲਾਈਵ ਵੀ ਵਿਖਾਇਆ ਤੇ ਅਸੀਂ ਅੱਜ ਦੇ ਸਮਾਗਮ ਬਾਰੇ ਤੁਸੀਂ ਆਏ ਹੋ, ਜੋ ਵੀ ਮੈਡਮ ਜੀ ਸਾਰੇ ਅਫਸਰ ਸਾਹਿਬਾਨ ਪਹੁੰਚੇ, ਤੁਹਾਡੇ ਵੱਲੋਂ ਸਾਂਝੇ ਕੁਛ।
ਜੀ, ਅ, ਹੁਣ ਸਾਡਾ ਜਿਹੜਾ ਅੱਜ ਦਾ Athletics Meet ਸੀਗਾ, ਜੋ ਅਸੀਂ ਕਈ ਦਿਨਾਂ ਦੇ ਪਲਾਨ ਕਰ ਰਹੇ ਸੀ ਖੰਨਾ ਪੁਲਿਸ ਤੋਂ, ਅ, ਹੁਣ ਸਾਡਾ ਆਲਮੋਸਟ ਕਨਕਲੂਡ ਹੋ ਗਿਆ ਬੜਾ ਸਕਸੈਸਫੁਲੀ ਤੇ ਅ, ਮੈਨੂੰ ਬਹੁਤ ਖੁਸ਼ੀ ਹੈ ਕਿ ਸਾਡੀ ਮਿਹਨਤ ਜੋ ਅਸੀਂ ਪਲਾਨਿੰਗ ਕੀਤੀ, ਉਹ ਵਧੀਆ ਐਗਜ਼ੀਕਿਊਟ ਹੋ ਗਈ। ਔਰ I thank ਜਿਹੜੇ ਖੰਨਾ ਦੇ ਸਿਟੀਜ਼ਨ ਹੈ, ਸਾਰੇ ਬੱਚੇ ਹੈ ਜਿਹੜੇ ਵੀ ਪਾਰਟਿਸਿਪੇਟ, ਬੱਚੇ ਕੀ ਹਰ ਉਮਰ ਦੇ, ਇੱਥੇ ਤਾਂ ਅੱਸੀ ਸਾਲ ਦੇ ਬਜ਼ੁਰਗਾਂ ਨੇ ਵੀ ਆ ਕੇ ਮੈਡਲਸ ਜਿੱਤੇ, ਤਾਂ ਮੇਰੇ ਲਈ ਵੀ ਬੜਾ ਸਰਪ੍ਰਾਈਜ਼ ਸੀਗਾ। ਔਰ not just Khanna, ਇੱਥੇ ਕੁਝ ਬੱਚੇ ਜਿਹੜੇ ਵਿਨਰ ਸੀਗੇ, ਇੱਕ ਲੜਕਾ ਤਾਂ ਰਾਜਸਥਾਨ ਤੋਂ ਸੀ, ਕੋਈ ਪਟਿਆਲੇ ਤੋਂ ਆਏ ਹੋਏ ਸੀ। ਸੋ ਬੜਾ ਵਧੀਆ ਸਾਨੂੰ ਜੇ ਅਸੀਂ ਮਿਹਨਤ ਕੀਤੀ, ਰਿਜ਼ਲਟ ਵਧੀਆ ਮਿਲਿਆ। I am really grateful ਕਿ ਸਾਰੇ ਤੁਹਾਡੀ ਮੀਡੀਆ ਨੇ ਵੀ ਸਾਨੂੰ ਬਹੁਤ ਜ਼ਿਆਦਾ ਕੋਆਪਰੇਟ ਕੀਤਾ, ਸਾਰਿਆਂ ਨੇ ਪੋਜ਼ਿਟਿਵ ਇਨਕਰੇਜਮੈਂਟ ਦਿੱਤੀ ਤੇ ਬਹੁਤ ਸਾਰੇ ਸਿੰਗਰ ਜਿਹੜੇ ਸਾਡੇ ਪਪੂਲਰ ਹੈ, ਉਹਨਾਂ ਨੇ ਵੀ ਆਪਣੇ ਸੋਸ਼ਲ ਮੀਡੀਆ ਦੇ ਥਰੂ ਸਾਰੇ ਪਬਲਿਕ ਨੂੰ ਅਪੀਲ ਕੀਤੀ ਕਿ ਤੁਸੀਂ ਵੱਧ ਤੋਂ ਵੱਧ ਇੱਥੇ ਆਓ ਐਂਡ ਉਹਦਾ ਰਿਜ਼ਲਟ ਸਾਨੂੰ ਅੱਜ ਦਿਖਿਆ। ਜਿਹੜਾ ਮੁੱਖ ਮੰਤਰੀ ਸਾਹਿਬ ਔਰ ਡੀਜੀਪੀ ਸਾਹਿਬ ਨੇ ਸਾਨੂੰ ਹਦਾਇਤਾਂ ਦਿੱਤੀਆਂ, ਉਹ- ਉਹਨਾਂ ਦੇ ਨਿਰਦੇਸ਼ਾਂ ਤੇ ਸਾਡਾ ਸਕਸੈਸਫੁਲ ਰਿਹਾ ਤੇ ਅਸੀਂ ਇੱਦਾਂ ਹੀ ਕੁਛ ਨਾ ਕੁਛ ਕਰਦੇ ਰਵਾਂਗੇ। Thank you.
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਬਹੁਤ ਬਹੁਤ ਕੀਮਤੀ ਸਮੇਂ ਦੇ ਵਿੱਚੋਂ ਸਾਡੇ ਨਾਲ ਇਹਨਾਂ ਨੇ ਗੱਲਬਾਤ ਕੀਤੀ ਹੈ ਜੀ, ਅਮਨੀਤ ਕੌਰ ਅ, ਕੌਂਡਲ ਮੈਡਮ ਜੀ, ਐਸਐਸਪੀ ਖੰਨਾ। ਧੰਨਵਾਦ।